ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਵਿਕਾਰ। ਬਿਨ ਸੰਗਤ ਇਉ ਮਾਨਈ, ਹੋਏ ਗਈ ਪਾਠਸ਼ਾਰ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ। ਅਨਕ ਸਿਆਣੇ ਪਚ ਗਏ, ਨਾ ਨਿਰਵਾਰੀ ਜਾਏ। ਕਬੀਰ ਹਜ ਕਾਬੇ ਹੋ ਜਾਏ ਥਾ,
ਹਜ ਕਬੀਰ ਹਜ ਕਾਬੇ ਹਉ ਜਾਏ ਥਾ।
ਆਗੈ ਮਿਲਿਆ ਖੁਦਾਏ। ਸਾਂਝੀ ਮੁਝ ਸਿਓ ਲਰ ਸਾਈਂ ਮੁਝ ਸਿਓ ਲਰ ਪਰਿਆ।
ਨਹੀਂ, ਸਾਈਂ ਪਾਠ ਹੈ ਭਾਈ, ਸਾਈਂ ਮੁਝ ਸਿਓ ਲਰ ਭਰਿਆ।
ਤੁਝੈ ਕਿਨ ਫਰਮਾਈ ਗਾਏ। ਕਬੀਰ ਹਜ ਕਾਵੈ ਹੋਏ ਹੋਏ ਗਿਆ।
ਹਾਂ, ਹਜ ਕਾਬੈ ਹੋਏ ਹੋਏ ਗਿਆ।
ਕੇਤੀ ਬਾਰ ਕਬੀਰ ਸਾਈਂ ਮੁਝ ਮਹਿ ਕਿਆ ਖਤਾ, ਮੁਖ ਹੋ ਨਾ ਬੋਲੇ ਪੀਰ। ਕਬੀਰ ਜੀ ਜੋ ਮਾਰਹਿ ਜੋਰ ਕਰ, ਕਹਤੇ ਹੈ ਜੋ ਹਲਾਲ।
ਹਾਂਜੀ।
ਦਫ਼ਤਰ ਦਈ ਜਬ ਕਾਢ ਕੈ ਕਾਢ ਹੈ।
ਹਾਂਜੀ, ਕਾਢ ਹੈ, ਦਫ਼ਤਰ ਦਈ ਜਬ ਕਾਢ ਹੈ।
ਹੋਏਗਾ ਕੌਣ ਹਵਾਲ। ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ। ਦਫ਼ਤਰ ਲੇਖਾ ਨੀਕ ਸੈ, ਮਾਰ ਮੁਹੈ ਮੋਹਿ ਖਾਏ।
ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ। ਉਸ ਸਾਚੇ ਦੀ ਬਾਣ ਮਹਿ ਪੱਲਾ ਨ ਪਕੜੈ ਕੋਇ।
ਹਾਂ, ਇਹ ਪੱਲਾ ਹੀ ਉਚਾਰਨ ਕਰਨਾ ਹੈ, ਪਲਾ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ।
ਕਬੀਰ ਧਰਤੀ ਅਰ ਆਕਾਸ ਮਹਿ ਦੋਇ ਤੂੰ ਬਰੀ ਅਬੱਧ।
ਹਾਂਜੀ, ਕਬੀਰ ਧਰਤੀ ਅਰ ਆਕਾਸ਼ ਮਹਿ, ਇੱਥੇ ਵਿਸਰਾਮ, ਦੋਏ ਇੱਥੇ ਯਮਕ ਲਾ ਦੇਣੀ ਹੈ। ਤੂੰ ਬਰੀ ਅਬੱਧ, ਤੂੰ ਬਰੀ ਵੱਖਰਾ ਹੀ ਪਾਠ ਕਰਨਾ, ਤੂੰ ਬਰੀ ਇਕੱਠਾ ਨਹੀਂ ਕਹਿ ਦੇਣਾ।
ਇਕੱਠੇ ਇਕੱਠੇ ਲਿਖਿਆ।
ਤੂੰ ਬਰੀ ਅਬੱਧ।
ਕਬੀਰ ਧਰਤੀ ਅਰ ਆਕਾਸ ਮਹਿ ਦੋਇ ਤੂੰ ਬਰੀ ਅਬੱਧ। ਖਾਟ ਦਰਸ਼ਨ ਸੰਸੇ ਪਰੇ ਅਰ ਚੌਰਾਸੀ ਸਿੱਧ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮਹਿ ਰਹਾ ਨ ਹੂੰ।
ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂ।
ਤਤ ਤੂ।
ਕਬੀਰ ਵਿਕਾਰਹਿ ਚਿਤਵਤੇ ਝੂਠੇ ਕਰਤੇ ਆਸ, ਮਨੋਰਥ ਕੋਇ ਨ ਪੂਰਿਓ ਚਾਲੇ ਊਠ ਨਿਰਾਸ। ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਏਤ ਉਤ ਕਤਹਿ ਨ ਡੋਲਈ ਜਿਸ ਰਾਖੈ ਸਿਰਜਨਹਾਰ। ਕਬੀਰ ਕਹਾਣੀ ਪੀੜ ਤੇ ਸਤਿਗੁਰ ਲਿਏ ਛਡਾਏ, ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਕਬੀਰ ਟਾਲੈ ਟੋਲੈ ਦਿਨ ਗਿਆ ਵਿਆਜ ਬਢੰਤਉ ਜਾਏ।
ਹਾਂ, ਬਢੰਤਉ ਤੱਤਾ ਬੋਲਣਾ, ਬਢੰਤਉ ਧੱਦਾ ਨਹੀਂ ਬੋਲਣਾ। ਵਿਆਜ ਬਢੰਤਉ ਜਾਏ।
ਨਾ ਹਰ ਭਜਿਓ ਨਾ ਖਤ ਫਟਿਓ,
ਖਾਤ ਪੋਲਾ ਹੀ ਉਚਾਰਨ ਕਰਨਾ।
ਕਾਲ ਪਹੁੰਚੋ ਆਏ।
ਪਹੁੰਚੋ ਦਲੈਂਕੜ ਹਨ।
ਮਹੱਲਾ ਪੰਜਵਾ। ਕਬੀਰ ਕੂਕਰ ਭੌਕਨਾ ਕਰੰਗ ਪਿਛੈ ਉਠ ਧਾਇ, ਕਰਮੀ ਸਤਿਗੁਰ ਪਾਇਆ ਜੇਨ ਹੌਲੀਆ ਛਡਾਏ। ਮਹੱਲਾ ਪੰਜਵਾ। ਕਬੀਰ ਧਰਤੀ ਸਾਧ ਕੀ ਤਸਕਰ ਬੈਸਹਿ ਗਾਹਿ, ਧਰਤੀ ਭਾਰ ਨ ਵਿਆਪਈ ਓਨ ਕਉ ਲਾਹੂ ਲਾਹਿ।
ਮਹੱਲਾ ਪੰਜਵਾ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਇ।
ਹਾਂ, ਤੋਖ ਪੋਲਾ ਹੀ ਬੋਲਣਾ ਹੈ। ਤੋਖ ਕਉ ਮੁਹਲੀ ਲਾਏ।
ਸੰਗ ਕੁਸੰਗੀ ਬੈਸਤੇ ਤਬ ਪੁੱਛੈ ਧਰਮ ਰਾਇ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪਹੁ ਛਾਇ ਲੈ।
ਕਾਹੇ ਛੀਪਹੁ ਛਾਇ ਲੈ।
ਰਾਮ ਨਾ ਲਾਵਹੁ ਚੀਤ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮਹੱਲਾ ਪੰਜਵਾ। ਕਬੀਰਾ ਹਮਰਾ ਕੋ ਨਹੀਂ ਹਮ ਕਿਸ ਹੂ ਕੇ ਨਾਹਿ, ਜਿਨ ਇਹੋ ਰਚਨ ਰਚਾਇਆ ਤਿਸ ਹੀ ਮਾਹਿ ਸਮਾਹਿ। ਕਬੀਰ ਕੀਚੜ ਆਟਾ ਗਿਰ ਪਰਿਆ ਕਿਛੂ ਨਾ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਕਬੀਰ ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ। ਹਾਥ ਦੀਪ ਕੂਏ ਪਰੈ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਕਾਹੇ ਕੀ ਕੁਸਲਾਤ, ਇੱਥੇ ਵਿਸਰਾਮ ਹੈ। ਹਾਥ ਦੀਪ ਕੂਏ ਭਰੈ।
ਕਬੀਰ ਲਾਗੀ ਪ੍ਰੀਤ ਸੁਜਾਨ ਸਿਓ ਵਰਜੈ ਲੋਗ ਅਜਾਨ। ਤਾ ਸਿਓ ਟੂਟੀ ਕਿਉ ਬਨੈ ਜਾ ਕੇ ਜੀਅ ਪ੍ਰਾਨ। ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰਹੁ ਸਵਾਰ। ਕਾਰਜ ਸਾਢੇ ਤੀਨ ਹੱਥ ਘਣੀ ਤਾ ਪੌਨੇ ਚਾਰ।
ਪੌਣੇ ਚਾਰ, ਇਹ ਪੌਣੇ ਪੋਲਾ ਬੋਲਣਾ।
ਕਬੀਰ ਜੋ ਮੈਂ ਚਿਤਵਿਓ ਨਾ ਕਰੈ ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿਆ ਹਰ ਕਰੈ ਜੋ ਮੇਰੇ ਚਿਤ ਨਾ ਹੋਏ। ਮਹੱਲਾ ਤੀਜਾ। ਚਿੰਤਾ ਭੇ ਆਪ ਕਰਾਏ ਸੀ ਅਚਿੰਤ ਭੇ ਆਪੇ ਦੇ। ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ।
ਮਹੱਲਾ ਪੰਜਵਾ। ਕਬੀਰ RAM ਨਾ ਚੇਤਿਓ ਫਿਰਿਆ ਲਾਲਚ ਮਾਹੇ। ਪਾਪ ਕਰੰਤਾ ਮਰ ਗਿਆ ਔਦ ਪੁਨੀ ਖਿਨ ਮਾਹੇ। ਕਬੀਰ ਕਚ ਕਾਇਆ ਕਾਚੀ ਕਾਰਵੀ ਕੇਵਲ ਕਾਚੀ ਧਾਤ। ਸਾਬਤ ਰਖੈ ਤਾ RAM ਭਜ ਨਾਹੀ ਤਾ ਬਿਨਠੀ ਬਾਤ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ। ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੈ ਪੁਕਾਰ। ਕਬਹੂ ਕੇ ਸੁਨੈ ਪੁਕਾਰ। ਕਬੀਰ ਕਾਇਆ ਕਜਲੀ ਬਾਨ ਭਇਆ ਮਨ ਕੁੰਚਰ ਮੈਂ ਮੰਤ। ਇਹ ਮੈਂ ਉਚਾਰਨ ਕਰਨਾ ਮੰਮੇ ਦਲਾਵਾਂ ਦੇ ਨਾਲ। ਅੰਕਸ ਗਿਆਨ ਰਤਨ ਹੈ, ਅੰਕਸ ਗਿਆਨ ਇਥੇ ਠਮਕ ਰਤਨ ਹੈ। ਖੇਵਟ ਬਿਰਲਾ ਸੰਤ। ਕਬੀਰ RAM ਰਤਨ ਮੁਖ ਕੋਥਰੀ ਪਾਰਖ ਆਗੈ ਖੋਲ। ਕੋਈ ਆਏ ਕੋਈ ਆਏ ਮਿਲੈ ਗੋ ਗਾਹ ਕੀ ਲੇਗੋ ਮਹਿਗੇ ਮੋਲ। ਕਬੀਰ RAM ਨਾਮ ਜਾਣਿਓ ਨਹੀਂ ਪਾਲਿਓ ਕਟਕ ਕੁਟੰਬ। ਧੰਦੇ ਹੀ ਮਹਿ ਮਰ ਗਇਓ ਬਾਹਰ ਭਈ ਨਾ ਬੰਬ। ਕਬੀਰ ਆਖੀ ਕੇਰੇ ਮਾਟੁਕੇ ਪਲ ਪਲ ਗਈ ਬਿਹਾਏ। ਮਨ ਜੰਜਾਲ ਨਾ ਛੋਡਈ ਜਾਮ ਦੀਆ ਦਮਾਮਾ ਆਏ। ਕਬੀਰ ਤਰਵਰ ਰੂਪੀ RAM ਹੈ ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ ਜੇਨ ਤਜਿਆ ਬਾਦ ਵਿਵਾਦ। ਕਬੀਰ ਐਸਾ ਬੀਜ ਬੋਏ ਬਾਰਹ ਮਾਸ ਫਲੰਤ। ਸੀਤਲ ਛਾਇਆ ਗਹਿਰ ਫਲ ਪੰਖੀ ਕੇਲ ਕਰੰਤ।